ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ ਅੱਜ ਦੇ YouTube ਦੇ ਲਾਈਵ ਸੈਸ਼ਨ ਦੇ ਵਿੱਚ ਜੀ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪੰਜਾਬੀ ਵਿਆਕਰਣ ਦਾ ਸ਼ਬਦ ਰੂਪਾਂਤਰਣ ਅਤੇ ਸ਼ਬਦ ਰਚਨਾ। ਸੋ ਆਡੀਓ ਵੀਡੀਓ ਦੀ ਇੱਕ ਵਾਰੀ ਕਨਫਰਮੇਸ਼ਨ ਦੇ ਦਿਓ ਜੀ, ਤਾਂ ਜੋ ਫਿਰ ਆਪਾਂ ਆਪਣੀ ਕਲਾਸ ਹੈ ਜਿਹੜੀ ਉਹ ਸ਼ੁਰੂ ਕਰ ਸਕੀਏ। ਸੋ ਸ਼ਾਇਨਾ ਜੀ, ਕੀਤ ਕੌਰ ਜੀ, ਰਾਜਪ੍ਰੀਤ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸ਼ਹਿਬਾਜ਼ ਜੀ, ਸਤਿ ਸ਼੍ਰੀ ਅਕਾਲ। ਪ੍ਰੀਤ ਭੱਟੀ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਕਲਾਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਫਿਰ ਆਪਾਂ 1 ਮਿੰਟ ਦੇ ਅੰਦਰ ਅੰਦਰ ਜਿਹੜੀ ਅੱਜ ਦੀ ਕਲਾਸ ਉਹ ਸ਼ੁਰੂ ਕਰਦੇ ਹਾਂ।
ਜੀ, ਤਾਂ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਅੱਜ ਦੀ ਕਲਾਸ। ਅੱਜ ਆਪਾਂ ਕਰਨ ਜਾ ਰਹੇ ਹਾਂ ਟੌਪਿਕ ਸ਼ਬਦ ਰੂਪਾਂਤਰਣ ਅਤੇ ਸ਼ਬਦ ਰਚਨਾ। ਹਾਂਜੀ, ਸੋ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਜੀ ਕਿ ਸ਼ਬਦ ਰੂਪਾਂਤਰਣ ਕਹਿੰਦੇ ਕਿਹਨੂੰ ਆ, ਵੀ ਜਦੋਂ ਅਸੀਂ ਭਾਸ਼ਾ ਦੀ ਵਰਤੋਂ ਕਰਦੇ ਹਾਂ ਤਾਂ ਭਾਸ਼ਾ ਵਿਚਲੇ ਸਾਰੇ ਸ਼ਬਦ ਆਪੋ ਆਪਣਾ ਵਿਆਕਰਨਕ ਕਾਰਜ ਕਰਦੇ ਆ। ਵੀ ਜਿਹੜੀ ਵੀ ਭਾਸ਼ਾ ਦੀ ਅਸੀਂ ਵਰਤੋਂ ਕਰਦੇ ਹਾਂ ਤਾਂ ਸਾਰੀਆਂ ਭਾਸ਼ਾਵਾਂ ਕੀ ਹੈ, ਆਪਣਾ ਆਪਣਾ ਵਿਆਕਰਨਕ ਕਾਰਜ ਕਰਦੀਆਂ ਨੇ, ਜਿਹੜੇ ਵਿਚਲੇ ਉਹਦੇ ਸ਼ਬਦ ਵਰਤੇ ਜਾਂਦੇ। ਤੇ ਇੰਜ ਇਹ ਜਿਹੜੇ ਸ਼ਬਦ ਹੁੰਦੇ ਆ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਕ ਅਤੇ ਨਿਪਾਤ, ਇਹ ਸ਼ਬਦ ਹੁੰਦੇ। ਇਹ ਸਾਰੇ ਆਪਾਂ ਕੀ ਹੈ ਪਿਛਲੀਆਂ ਕਲਾਸਿਸ ਦੇ ਵਿੱਚ ਕਰ ਚੁੱਕੇ ਹਾਂ। ਜਿਹੜੇ ਸਾਰਥਕ ਸ਼ਬਦ ਹੈ ਉਹਨਾਂ ਦੀਆਂ 8-9 ਕਿਸਮਾਂ ਜਿਹੜੀਆਂ ਗਿਣੀਆਂ ਜਾਂਦੀਆਂ ਨੇ, ਉਹਨਾਂ ਦੇ ਆਧਾਰ ਤੇ ਜਿਹੜੇ ਆਪਾਂ ਨਾਂਵ, ਪੜਨਾਂਵ, ਕਿਰਿਆ ਵਿਸ਼ੇਸ਼ਣ ਹੈ ਜਿਹੜੇ ਉਹ ਕਰ ਚੁੱਕੇ ਹਾਂ। ਸੋ ਉਹ ਕਹਿੰਦੇ ਵੀ ਇਹ ਜਿਹੜੇ ਸਾਰੇ ਸ਼ਬਦ ਹੈ ਇਹ ਆਪਣਾ ਆਪਣਾ ਵਿਆਕਰਨਕ ਕਾਰਜ ਕਰਦੇ ਆ, ਭਾਵ ਕੀ ਹੈ ਆਪਣੇ ਤੌਰ ਤੇ ਜਿਹੜੀ ਹੈ ਆਪਦੀ ਆਪਦੀ ਭੂਮਿਕਾ ਉਹ ਨਿਭਾਉਂਦੇ ਨੇ ਵਿਆਕਰਨਕ ਤੌਰ ਦੇ ਉੱਪਰ। ਤੇ ਫਿਰ ਉਹ ਕਹਿੰਦੇ ਵੀ ਇਹਨਾਂ ਨੂੰ ਹੀ ਸ਼ਬਦ ਸ਼੍ਰੇਣੀਆਂ ਕਿਹਾ ਜਾਂਦਾ। ਇਹ ਜਿਹੜੇ ਸ਼ਬਦ ਹੈ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਇਹ ਸਾਰੇ ਮਿਲ ਕੇ ਕੀ ਬਣਦੇ ਨੇ, ਸ਼ਬਦ ਸ਼੍ਰੇਣੀਆਂ ਕਿਹਾ ਜਾਂਦਾ ਇਹਨਾਂ ਨੂੰ। ਤੇ ਜਦੋਂ ਉਹ ਕਹਿੰਦੇ ਵੀ ਇਹਨਾਂ ਸ਼ਬਦਾਂ ਨੂੰ ਨਾਂਵ ਤੋਂ ਕਿਰਿਆ, ਨਾਂਵ ਤੋਂ ਵਿਸ਼ੇਸ਼ਣ ਜਾਂ ਕਿਰਿਆ ਤੋਂ ਵਿਸ਼ੇਸ਼ਣ, ਵਿਸ਼ੇਸ਼ਣ ਤੋਂ ਨਾਂਵ ਆਦਿ ਬਣਾਉਣ ਦੇ ਆ, ਤਾਂ ਵਿਆਕਰਣ ਦੇ ਵਿੱਚ ਇਸ ਪ੍ਰਕਿਰਿਆ ਨੂੰ ਸ਼ਬਦ ਰੂਪਾਂਤਰਣ ਕਿਹਾ ਜਾਂਦਾ ਹੈ। ਤਾਂ ਇਹਦੇ ਵਿੱਚ ਜਿਵੇਂ ਹੁਣ ਆਪਾਂ ਨੂੰ ਇੱਕ ਐਗਜ਼ਾਮਪਲ ਦਿੱਤੀ ਹੈ, ਜਿਵੇਂ ਸੰਗ ਸ਼ਬਦ ਹੈ, ਇਹ ਨਾਂਵ ਸ਼ਬਦ ਹੈ, ਤੇ ਸੰਗਣਾ ਕੀ ਹੋ ਗਿਆ ਕਿਰਿਆ, ਤੇ ਸੰਗਾਊ ਹੋ ਗਿਆ ਵਿਸ਼ੇਸ਼ਣ। ਸੋ ਜਿਹੜੇ ਸ਼ਬਦ ਕੀ ਹੈ ਨਾਂਵ ਤੋਂ ਅਸੀਂ ਉਹਨਾਂ ਨੂੰ ਵਿਸ਼ੇਸ਼ਣ ਦੇ ਵਿੱਚ ਚੇਂਜ ਕਰ ਦਿੰਦੇ ਹਾਂ, ਉਸੇ ਸ਼ਬਦ ਨੂੰ ਵਿਸ਼ੇਸ਼ਣ ਤੋਂ ਕਿਰਿਆ ਦੇ ਵਿੱਚ ਬਣਾਤਾ, ਸੋ ਉਹਨਾਂ ਸ਼ਬਦਾਂ ਨੂੰ ਕੀ ਕਿਹਾ ਜਾਂਦਾ, ਸ਼ਬਦ ਰੂਪਾਂਤਰਣ ਕਿਹਾ ਜਾਂਦਾ। ਸੋ ਆਪਾਂ ਨੂੰ ਪੇਪਰ ਦੇ ਵਿੱਚ ਪੁੱਛਿਆ ਜਾਊਗਾ ਵੀ ਜਿਹੜਾ ਸੰਗ ਸ਼ਬਦ ਹੈ ਉਹਦਾ ਵਿਸ਼ੇਸ਼ਣ ਕੀ ਹੋਏਗਾ। ਸੋ ਆਪਸ਼ਨ ਦੇ ਵਿੱਚ ਦਿੱਤੀਆਂ ਹੋਣਗੀਆਂ ਤਾਂ ਆਪਾਂ ਚੂਜ਼ ਕਰਨਾ ਹੋਊਗਾ ਸਹੀ ਉੱਤਰ ਜਿਹੜਾ ਬਣਦਾ ਹੈ। ਸੋ ਇੱਥੇ ਆਪਾਂ ਨੂੰ ਪਤਾ ਵੀ ਸੰਗਾਊ ਹੁੰਦਾ। ਸੋ ਇਹਨਾਂ ਨੂੰ ਸ਼ਬਦ ਰੂਪਾਂਤਰਣ ਦੀ ਕੈਟਾਗਰੀ ਦੇ ਵਿੱਚ ਰੱਖਿਆ ਜਾਂਦਾ ਹੈ ਕਿ ਸ਼ਬਦ ਜਿਹੜਾ ਆਪਣਾ ਰੂਪ ਹੈ ਉਹ ਕਿਸ ਤਰ੍ਹਾਂ ਬਦਲ ਲੈਂਦੇ ਆ। ਸੋ ਜਿਹੜੇ ਸ਼ਬਦ ਰੂਪ ਬਦਲ ਲੈਂਦੇ ਆ ਉਹਨਾਂ ਨੂੰ ਅਸੀਂ ਵਿਕਾਰੀ ਸ਼ਬਦ ਕਹਿੰਦੇ ਹਾਂ। ਵਿਕਾਰੀ ਤੇ ਅਵਿਕਾਰੀ ਸ਼ਬਦਾਂ ਦੇ ਵਿੱਚ ਇਹਨਾਂ ਸ਼ਬਦ ਸ਼੍ਰੇਣੀਆਂ ਨੂੰ ਵੰਡਿਆ ਜਾਂਦਾ। ਸੋ ਜਿਹੜੀਆਂ ਪਹਿਲੀਆਂ ਚਾਰ ਸ਼ਬਦ ਸ਼੍ਰੇਣੀਆਂ ਨਾਂਵ, ਪੜਨਾਂਵ, ਕਿਰਿਆ ਤੇ ਵਿਸ਼ੇਸ਼ਣ, ਇਹ ਵਿਕਾਰੀ ਸ਼ਬਦਾਂ ਦੇ ਵਿੱਚ ਆਉਂਦੀਆਂ। ਸੰਬੰਧਕ, ਵਿਸਮਿਕ, ਯੋਜਕ ਤੇ ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ ਹੈ ਜਿਹੜੇ ਇਹ ਅਵਿਕਾਰੀ ਦੇ ਵਿੱਚ ਆਉਂਦੇ, ਵੀ ਇਹਨਾਂ ਦਾ ਰੂਪ ਇੱਦਾਂ ਨਹੀਂ ਬਦਲਦਾ। ਸੋ ਇਹਨਾਂ ਨੂੰ ਅਸੀਂ ਕੀ ਕਹਿੰਦੇ ਆ ਜੀ, ਸ਼ਬਦ ਰੂਪਾਂਤਰਣ ਦੀ ਕੈਟਾਗਰੀ ਦੇ ਵਿੱਚ ਰੱਖਦੇ ਹਾਂ। ਹੁਣ ਆਪਾਂ ਦੇਖਦੇ ਹਾਂ ਵੀ ਨਾਮ ਤੋਂ ਵਿਸ਼ੇਸ਼ਣ ਕਿਵੇਂ ਬਣਦੇ ਨੇ।
ਦੇਖੋ ਹੁਣ ਜਿਵੇਂ ਆਪਾਂ ਨੂੰ ਦਿੱਤਾ ਹੋਇਆ ਹੈ ਕਿ ਆਲਸ ਆਪਣੇ ਕੋਲੇ ਨਾਂਵ ਸ਼ਬਦ ਹੈ, ਨਾਂਵ ਤੋਂ ਆਪਾਂ ਵਿਸ਼ੇਸ਼ਣ ਬਣਾਇਆ ਹੋਇਆ। ਆਲਸ ਸਾਡੇ ਕੋਲੇ ਨਾਂਵ ਹੈ ਤੇ ਆਲਸੀ ਵਿਸ਼ੇਸ਼ਣ। ਇਸੇ ਤਰ੍ਹਾਂ ਖੋਜ ਦਾ ਖੋਜੀ, ਨੇਕ ਦਾ ਨੇਕੀ, ਹੱਕ ਦਾ ਹੱਕਦਾਰ ਤੇ ਵਫਾ ਦਾ ਵਫਾਦਾਰ। ਸੋ ਇਹ ਜਿਹੜੇ ਸਾਰੇ ਸ਼ਬਦ ਹੈ ਇਹ ਹਨ ਨਾਂਵ ਤੋਂ ਵਿਸ਼ੇਸ਼ਣ ਬਣਾਏ ਗਏ ਹੈ। ਨਾਂਵ ਸ਼ਬਦਾਂ ਨੂੰ ਵਿਸ਼ੇਸ਼ਣ ਦੇ ਵਿੱਚ ਬਦਲਿਆ ਗਿਆ ਹੈ। ਨੈਕਸਟ ਦੇਖਦੇ ਹਾਂ। ਨੈਕਸਟ ਹੁਣ ਆਪਣੇ ਕੋਲੇ ਜਿਹੜੇ ਐਗਜ਼ਾਮਪਲ ਹੈ ਉਹ ਹੈ ਜੀ ਕਿਰਿਆ ਤੋਂ ਨਾਂਵ ਬਣਾਉਣਾ, ਕਿਰਿਆ ਤੋਂ ਨਾਂਵ ਦੇ ਵਿੱਚ ਬਦਲ ਲੈਣਾ। ਹੁਣ ਸੜਨਾ ਕਿਰਿਆ ਹੈ, ਠੀਕ ਹੈ ਜੀ, ਤਾਂ ਇਹਦਾ ਨਾਂਵ ਕੀ ਬਣੇਗਾ? ਸਾੜ। ਤੇ ਵਿਚਾਰਨਾ ਕਿਰਿਆ ਹੈ ਤਾਂ ਵਿਚਾਰ, ਭੰਡਣਾ ਭੰਡੀ, ਹਾਰਨਾ ਹਾਰ, ਤਿਲਕਣਾ ਤਿਲਕ, ਤਿਲਕਣ, ਠੀਕ ਹੈ ਜੀ। ਸੋ ਇਹ ਜਿਹੜੇ ਸ਼ਬਦ ਹੈ ਇਹ ਕਿਰਿਆ ਤੋਂ ਨਾਂਵ ਦੇ ਵਿੱਚ ਇਸ ਤਰ੍ਹਾਂ ਅਸੀਂ ਸ਼ਬਦਾਂ ਨੂੰ ਚੇਂਜ ਕਰਦੇ ਹਾਂ ਵੀ ਸੜਨਾ ਤੋਂ ਸਾੜ ਆ ਗਿਆ, ਵਿਚਾਰਨਾ ਤੋਂ ਵਿਚਾਰ ਆ ਗਿਆ। ਸੋ ਵਿਚਾਰ ਸਾਡੇ ਕੋਲੇ ਨਾਂਵ ਸ਼ਬਦ ਹੈ ਤੇ ਉਹਦਾ ਜਿਹੜਾ ਕਿਰਿਆ ਰੂਪ ਹੋ ਗਿਆ ਉਹ ਵਿਚਾਰਨਾ ਹੋ ਗਿਆ। ਸੋ ਇਸ ਤਰ੍ਹਾਂ ਕਿਰਿਆ ਤੋਂ ਨਾਂਵ ਦੇ ਵਿੱਚ ਚੇਂਜ ਕੀਤਾ ਜਾਂਦਾ ਹੈ। ਨੈਕਸਟ ਹੈ ਕਿਰਿਆ ਤੋਂ ਵਿਸ਼ੇਸ਼ਣ ਬਣਾਉਣਾ। ਕਿਰਿਆ ਸ਼ਬਦਾਂ ਤੋਂ ਵਿਸ਼ੇਸ਼ਣ ਦੇ ਵਿੱਚ ਅਸੀਂ ਕਿਸ ਤਰ੍ਹਾਂ ਜਾ ਸਕਦੇ ਹਾਂ? ਜਿਵੇਂ ਵਰਡ ਆਪਣੇ ਕੋਲੇ ਕਿਰਿਆ ਉਸਾਰਨਾ, ਤਾਂ ਉਹਦਾ ਵਿਸ਼ੇਸ਼ਣ ਕੀ ਬਣੇਗਾ? ਉਸਾਰੂ। ਹੰਕਾਰ ਦਾ ਹੰਕਾਰੀ, ਸੋਚਣਾ ਦਾ ਸੋਚਵਾਨ, ਖੇਡਣਾ ਦਾ ਖਿਡਾਰੀ। ਸੋ ਇਹ ਕੀ ਹੈ, ਜਦੋਂ ਆਪਾਂ ਸੈਂਟੈਂਸਾਂ ਦੇ ਵਿੱਚ ਕਹਿ ਲਓ ਵਾਕਾਂ ਦੇ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਕਰਦੇ ਹਾਂ ਤਾਂ ਉਦੋਂ ਕਈ ਵਾਰ ਸਾਡੇ ਧਿਆਨ 'ਚ ਨਹੀਂ ਹੁੰਦਾ ਵੀ ਅਸੀਂ ਵਿਸ਼ੇਸ਼ਣ ਸ਼ਬਦ ਦੀ ਵਰਤੋਂ ਕਰ ਰਹੇ ਹਾਂ ਜਾਂ ਕਹਿ ਲਓ ਨਾਂਵ ਸ਼ਬਦ ਦੀ ਵਰਤੋਂ ਕਰ ਰਹੇ ਹਾਂ। ਕਿਰਿਆ ਦਾ ਜਿਹੜਾ ਹੈ ਉਹ ਆਸਾਨੀ ਦੇ ਨਾਲ ਸਾਨੂੰ ਸਮਝ ਆ ਜਾਂਦਾ, ਪਤਾ ਲੱਗ ਜਾਂਦਾ, ਪਰ ਜਿਹੜਾ ਵਿਸ਼ੇਸ਼ਣ ਹੈ ਤੇ ਨਾਂਵ ਹੈ ਉਹਦੇ ਵਿੱਚ ਕਨਫਿਊਜ਼ਨ ਰਹਿ ਜਾਂਦੀ ਹੈ। ਸੋ ਇਹ ਕਿਹੜੇ ਨੇ ਜੀ? ਕਿਰਿਆ ਤੋਂ ਵਿਸ਼ੇਸ਼ਣ ਬਣਾਏ ਹੋਏ ਆ। ਹੰਕਾਰ ਦਾ ਹੰਕਾਰੀ, ਠੀਕ ਹੈ, ਹੰਕਾਰ ਕਰਦਾ ਹੈ, ਹੰਕਾਰ ਕੀ ਹੋ ਗਿਆ? ਕਿਰਿਆ ਹੋ ਗਈ, ਤਾਂ ਉਹਦਾ ਵਿਸ਼ੇਸ਼ਣ ਹੋਏਗਾ ਵੀ ਉਹ ਆਦਮੀ ਹੰਕਾਰੀ ਹੈ। ਇਸੇ ਤਰ੍ਹਾਂ ਸੋਚਣਾ ਤੇ ਸੋਚਵਾਨ, ਖੇਡਣਾ ਤੇ ਖਿਡਾਰੀ। ਸੋ ਇਹ ਜਿਹੜੇ ਹੈ ਕਿਰਿਆ ਤੋਂ ਵਿਸ਼ੇਸ਼ਣ ਵੱਲ ਆਪਾਂ ਚੱਲੇ ਸੀ। ਨੈਕਸਟ ਦੇਖਦੇ ਹਾਂ। ਨੈਕਸਟ ਹੈ ਹੁਣ ਨਾਂਵ ਤੋਂ ਨਾਂਵ ਸ਼ਬਦ ਦਿੱਤਾ ਉਹਦੇ ਤੋਂ ਆਪਾਂ ਕਿਰਿਆ ਤੇ ਵਿਸ਼ੇਸ਼ਣ ਸ਼ਬਦ ਬਣਾਉਣੇ ਆ। ਇਹ ਵੀ ਆਪਾਂ ਨੂੰ ਪੁੱਛ ਸਕਦੇ ਨੇ ਪੇਪਰ ਦੇ ਵਿੱਚ ਕਿ ਆਪਣੇ ਕੋਲੇ ਕਿਰਿਆ ਸ਼ਬਦ ਦਿੱਤਾ ਹੋਇਆ, ਉਹਦੇ ਨਾਂਵ ਸ਼ਬਦ ਹੈ ਆਪਣੇ ਕੋਲੇ, ਉਹਦੇ ਤੋਂ ਕਿਰਿਆ ਤੇ ਜਿਹੜਾ ਵਿਸ਼ੇਸ਼ਣ ਹੈ ਉਹ ਚੂਜ਼ ਕਰਨਾ ਹੈ। ਜਿਵੇਂ ਆਕੜ ਸ਼ਬਦ ਹੈ, ਨਾਂਵ ਹੈ ਆਪਣੇ ਕੋਲੇ, ਇਹਦਾ ਕਿਰਿਆ ਕੀ ਬਣੂਗਾ? ਆਕੜਨਾ, ਤੇ ਵਿਸ਼ੇਸ਼ਣ ਕੀ ਹੋਏਗਾ? ਆਕੜ ਖਾਂ, ਵੀ ਇਹ ਬਹੁਤ ਆਕੜ ਖੋਰਾ ਵੀ ਹੋ ਸਕਦਾ, ਵੀ ਬਹੁਤ ਆਕੜ ਖੋਰਾ ਬੰਦਾ ਹੈ, ਠੀਕ ਹੈ। ਨੈਕਸਟ ਹੰਕਾਰ ਨਾਂਵ ਸ਼ਬਦ ਆ ਗਿਆ, ਕਿਰਿਆ ਹੋ ਗਈ ਹੰਕਾਰਨਾ ਤੇ ਵਿਸ਼ੇਸ਼ਣ ਕੀ ਹੋ ਗਿਆ? ਹੰਕਾਰੀ। ਇਸੇ ਤਰ੍ਹਾਂ ਨਾਂਵ ਸ਼ਬਦ ਲੁੱਟ ਤੇ ਖਰਚ ਹੈ, ਉਹਦਾ ਵਿਸ਼ੇਸ਼ਣ ਬਣੇਗਾ ਲੁੱਟਣਾ ਤੇ ਖਰਚਣਾ, ਤੇ ਕਹਿ ਲਓ ਸੌਰੀ ਕਿਰਿਆ ਹੈ ਉਹਦੀ ਲੁੱਟਣਾ ਤੇ ਖਰਚਣਾ, ਤੇ ਵਿਸ਼ੇਸ਼ਣ ਹੋਏਗਾ ਲੁਟੇਰਾ ਤੇ ਖਰਚੀਲਾ। ਸੋ ਜਦੋਂ ਆਪਾਂ ਇਹਨਾਂ ਨੂੰ ਸੈਂਟੈਂਸਾਂ ਦੇ ਵਿੱਚ ਯੂਜ਼ ਕਰਦੇ ਹਾਂ ਨਾ, ਤਾਂ ਉਦੋਂ ਸਾਨੂੰ ਬਹੁਤ ਹੀ ਕਲੀਅਰ ਹੋ ਜਾਂਦਾ ਵੀ ਹਾਂ, ਇਹ ਅਸੀਂ ਨਾਂਵ ਵਰਤਿਆ, ਅਸੀਂ ਵਿਸ਼ੇਸ਼ਣ ਵਰਤਿਆ ਤੇ ਇਹ ਕਿਰਿਆ ਵਰਤੀ ਹੈ। ਸੋ ਇਹਨਾਂ ਨੂੰ ਸ਼ਬਦ ਰੂਪਾਂਤਰਣ ਕਿਹਾ ਜਾਂਦਾ ਹੈ। ਸੋ ਸ਼ਬਦ ਰੂਪਾਂਤਰਣ ਆਪਣਾ ਵਿਆਕਰਣ ਦਾ ਦੂਜਾ ਭਾਗ ਹੈ। ਪਹਿਲਾਂ ਆਪਾਂ ਵਰਣਬੋਧ ਕੀਤਾ ਸੀ, ਦੂਸਰਾ ਕੀਤਾ ਸੀ ਜੀ ਸ਼ਬਦਬੋਧ। ਸ਼ਬਦਬੋਧ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਵਰਨਾਂ ਤੋਂ ਸ਼ਬਦ ਬਣਾਉਣੇ, ਸ਼ਬਦਾਂ ਦੀਆਂ ਕਿਸਮਾਂ ਤੇ ਸ਼ਬਦ ਰੂਪਾਂਤਰਣ। ਸੋ ਉਹ ਜਿਹੜਾ ਤੀਜਾ ਪੁਆਇੰਟ ਸੀ ਉਹ ਇਹ ਵਾਲੀਆਂ ਚੀਜ਼ਾਂ ਨੇ ਕਿ ਸ਼ਬਦ ਰੂਪਾਂਤਰਣ ਕਿਸ ਤਰ੍ਹਾਂ ਹੁੰਦਾ, ਵੀ ਸ਼ਬਦ ਦਾ ਰੂਪ ਹੈ ਜਿਹੜਾ ਉਹ ਕਿਸ ਤਰ੍ਹਾਂ ਬਦਲ ਜਾਂਦਾ ਹੈ ਜਦੋਂ ਨਾਂਵ ਤੋਂ ਕਿਰਿਆ ਦੇ ਵਿੱਚ ਜਾਂਦਾ ਹੈ, ਕਿਰਿਆ ਤੋਂ ਵਿਸ਼ੇਸ਼ਣ ਦੇ ਵਿੱਚ ਜਾਂਦਾ ਹੈ, ਜਾਂ ਵਿਸ਼ੇਸ਼ਣ ਤੋਂ ਕਿਰਿਆ ਦੇ ਵਿੱਚ ਆਉਂਦਾ ਹੈ, ਜਾਂ ਵਿਸ਼ੇਸ਼ਣ ਤੋਂ ਨਾਂਵ ਦੇ ਵਿੱਚ ਆਉਂਦਾ ਹੈ, ਜਾਂ ਨਾਂਵ ਤੋਂ ਕਿਰਿਆ ਦੇ ਵਿੱਚ ਜਾਂਦਾ ਹੈ। ਇਸ ਤਰ੍ਹਾਂ ਜਦੋਂ ਅਸੀਂ ਸ਼ਬਦ ਬਦਲਦੇ ਹਾਂ ਤਾਂ ਉਹਨਾਂ ਨੂੰ ਕੀ ਕਿਹਾ ਜਾਂਦਾ? ਸ਼ਬਦ ਰੂਪਾਂਤਰਣ। ਸੋ ਇਹ ਆਪਣਾ ਵਿਆਕਰਣ ਦਾ ਜਿਹੜਾ ਸ਼ਬਦ ਬੋਧ ਭਾਗ ਹੈ ਉਹਦਾ ਤੀਜਾ ਪੁਆਇੰਟ ਆਪਾਂ ਡਿਸਕਸ ਕੀਤਾ। ਸ਼ਬਦ ਰਚਨਾ ਵੀ ਕਰ ਲਈ ਆਪਾਂ ਪਹਿਲਾਂ, ਵੀ ਵਰਨਾਂ ਤੋਂ ਸ਼ਬਦ ਬਣਾਉਣੇ ਆ, ਹਨਾ। ਉਸ ਤੋਂ ਬਾਅਦ ਸ਼ਬਦਾਂ ਦੀਆਂ ਕਿਸਮਾਂ ਕਰ ਲਈਆਂ ਤੇ ਸ਼ਬਦ ਰੂਪਾਂਤਰਣ ਅੱਜ ਆਪਾਂ ਡਿਸਕਸ ਕੀਤਾ ਜੀ ਇਹ। ਸੋ ਇੱਥੋਂ ਤੱਕ ਸੀ ਜੀ ਆਪਣਾ ਇਹ ਸ਼ਬਦ ਰੂਪਾਂਤਰਣ। ਵੀ ਜਿਹੜਾ ਸ਼ਬਦ ਰੂਪਾਂਤਰਣ ਹੈ ਉਹ ਤਿੰਨ ਤਰੀਕੇ ਦੇ ਨਾਲ ਆਪਾਂ ਕਰਦੇ ਹਾਂ। ਨਾਂਵ ਤੋਂ ਕਿਰਿਆ ਦੇ ਵਿੱਚ ਜਾਂਦੇ ਹਾਂ, ਕਿਰਿਆ ਤੋਂ ਵਿਸ਼ੇਸ਼ਣ ਦੇ ਵਿੱਚ ਜਾਂਦੇ ਹਾਂ, ਜਾਂ ਨਾਂਵ ਤੋਂ ਵਿਸ਼ੇਸ਼ਣ ਦੇ ਵਿੱਚ ਜਾਂਦੇ ਹਾਂ, ਜਾਂ ਨਾਂਵ ਸ਼ਬਦ ਦਿੱਤਾ ਹੈ ਉਹਦੇ ਦੋਵੇਂ ਕਿਰਿਆ ਤੇ ਵਿਸ਼ੇਸ਼ਣ ਬਣਾਉਂਦੇ ਹਾਂ। ਸੋ ਇਹ ਜਿਹੜੇ ਸ਼ਬਦ ਹੈ ਇਹ ਆਪਾਂ ਨੂੰ ਨਾ ਰੋਜ਼ ਥੋੜ੍ਹੇ ਰੀਡ ਕਰਦੇ ਰਹਿਣਾ ਚਾਹੀਦਾ, ਤਾਂ ਜੋ ਵੈਸੇ ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਵੀ ਕਿਹੜਾ ਸ਼ਬਦ ਕਿਰਿਆ ਬਣਦਾ ਕਿਹੜਾ ਵਿਸ਼ੇਸ਼ਣ ਬਣਦਾ, ਬਟ ਸਮਟਾਈਮਸ ਕੀ ਹੈ, ਵਿਸ਼ੇਸ਼ਣ ਤੇ ਨਾਂਵ ਦੇ ਵਿੱਚ ਕਈ ਵਾਰ ਕਨਫਿਊਜ਼ਨ ਹੋ ਜਾਂਦੀ ਆ। ਸੋ ਉਹ ਸ਼ਬਦਾਂ ਨੂੰ ਜਦੋਂ ਅਸੀਂ ਰੀਡ ਕਰਦੇ ਰਹੀਏ ਤਾਂ ਉਹ ਧਿਆਨ ਦੇ ਵਿੱਚ ਜ਼ਰੂਰ ਰਹਿੰਦੇ ਨੇ। ਸੋ ਜੀ ਜੇ ਸ਼ਬਦ ਰੂਪਾਂਤਰਣ ਸਮਝ ਆ ਗਿਆ, ਠੀਕ ਹੈ, ਤਾਂ ਫਿਰ ਆਪਾਂ ਅੱਗੇ ਚੱਲਦੇ ਹਾਂ, ਸ਼ਬਦ ਰਚਨਾ ਦੀ ਗੱਲ ਕਰਦੇ ਹਾਂ। ਨੈਕਸਟ ਆਪਾਂ ਜਿਹੜਾ ਹੈ ਉਹ ਸ਼ਬਦ ਰਚਨਾ ਵਾਲਾ ਜਿਹੜਾ ਟੌਪਿਕ ਹੈ ਉਹ ਕਰਨਾ ਹੈ ਜੀ। ਤਾਂ ਅੱਗੇ ਚੱਲਦੇ ਹਾਂ ਜੀ। ਨੈਕਸਟ ਹੈ ਸ਼ਬਦਾਂ ਦੀ ਰਚਨਾ, ਕਿ ਸ਼ਬਦਾਂ ਨੂੰ ਕਿਸ ਤਰ੍ਹਾਂ ਰਚਿਆ ਜਾਂਦਾ ਹੈ। ਉਹ ਕਹਿੰਦੇ ਵੀ ਜਦੋਂ ਸ਼ਬਦ ਭਾਸ਼ਾ ਦੀ ਸੁਤੰਤਰ ਇਕਾਈ ਹੁੰਦੀ ਹੈ, ਸ਼ਬਦ ਭਾਸ਼ਾ ਦੀ ਸੁਤੰਤਰ ਇਕਾਈ ਹੈ। ਸ਼ਬਦ ਵਰਨਾਂ, ਲਗਾਂ ਤੇ ਲਗਾਖਰਾਂ ਦੇ ਮੇਲ ਨਾਲ ਬਣਦੇ ਆ। ਜਿਹੜਾ ਸ਼ਬਦ ਹੈ ਉਹਦੇ ਵਿੱਚ ਵਰਣ ਵੀ ਹੁੰਦੇ ਆ, ਲਗਾਂ ਵੀ ਹੁੰਦੀਆਂ ਤੇ ਲਗਾਖਰ ਵੀ ਹੁੰਦੇ ਆ। ਸੋ ਇਹਨਾਂ ਤਿੰਨਾਂ ਦੇ ਸੁਮੇਲ ਤੋਂ ਸ਼ਬਦ ਬਣਦਾ ਹੈ ਤੇ ਹਰ ਸ਼ਬਦ ਦਾ ਆਪਣਾ ਵਿਸ਼ੇਸ਼ ਅਰਥ ਹੁੰਦਾ ਹੈ। ਆਕਾਰ ਦੇ ਪੱਖੋਂ ਸ਼ਬਦ ਲਈ ਕੋਈ ਸੀਮਾ ਨਹੀਂ ਹੁੰਦੀ, ਕੋਈ ਸ਼ਬਦ ਵੱਡਾ ਵੀ ਹੋ ਸਕਦਾ, ਕੋਈ ਸ਼ਬਦ ਛੋਟਾ ਵੀ ਹੋ ਸਕਦਾ।
ਫੋਰ ਐਗਜ਼ਾਮਪਲ ਦੇ ਲਈ ਅਸੀਂ ਇੱਕ ਸ਼ਬਦ ਲੈਂਦੇ ਹਾਂ ਨੰਨੇ ਕੰਨਾ ਤੇ ਬਿੰਦੀ ਨਾ, ਠੀਕ ਹੈ ਜੀ। ਇਹ ਕੀ ਹੈ? ਇੱਕ ਵਰਨ ਵਾਲਾ ਸ਼ਬਦ ਹੈ। ਇਸ ਦੇ ਵਿੱਚ ਨੰਨਾ ਵਰਨ ਹੈ, ਲਾਗੇ ਦੇ ਨਾਲ ਕੰਨਾ ਲੱਗਿਆ ਹੋਇਆ ਤੇ ਬਿੰਦੀ ਉੱਤੇ ਲਗਾਖਰ ਲੱਗਿਆ ਹੋਇਆ, ਠੀਕ ਹੈ ਜੀ। ਸੋ ਇਹਦੇ ਵਿੱਚ ਇੱਕ ਵਰਨ ਹੈ, ਇੱਕ ਲਾਗਾ ਹੈ ਤੇ ਇੱਕ ਲਗਾਖਰ ਹੈ। ਤਿੰਨਾਂ ਦੀ ਇੱਕ ਵਰਨ, ਇੱਕ ਲਾਗ ਤੇ ਇੱਕ ਲਗਾਖਰ ਤੋਂ ਜੋੜ ਕੇ ਕੀ ਅਸੀਂ ਇੱਕ ਸ਼ਬਦ ਬਣਾ ਲਿਆ ਨਾ। ਸੋ ਇਹ ਕੀ ਹੈ? ਇਹਦਾ ਛੋਟਾ ਰੂਪ ਹੈ ਤੇ ਕੋਈ ਸੀਮਾ ਇਸ ਕਰਕੇ ਨਹੀਂ ਹੈ ਕਿਉਂਕਿ ਇਹ ਜਿਹੜਾ ਸ਼ਬਦ ਆ ਕਿੰਨਾ ਵੀ ਵੱਡਾ ਹੋ ਸਕਦਾ ਹੈ। ਜਿਵੇਂ ਇਸੇ ਤਰ੍ਹਾਂ ਹੁਣ ਸੱਭਿਆਚਾਰ ਸ਼ਬਦ ਕਾਫੀ ਵੱਡਾ ਸ਼ਬਦ ਹੈ, ਸੱਭਿਆਚਾਰ ਕਾਫੀ ਵੱਡਾ ਸ਼ਬਦ ਹੈ। ਇਹਦੇ ਵਿੱਚ ਹੁਣ ਆਪਾਂ ਦੇਖੀਏ ਤਾਂ ਸੱਸਾ, ਭੱਬਾ, ਆੜਾ, ਚੱਚਾ, ਰਾਰਾ ਤੇ ਕੱਕਾ, 6 ਤਾਂ ਇਹਦੇ ਵਿੱਚ ਆਪਾਂ ਨੂੰ ਵਰਨ ਦਿੱਤੇ ਹੋਏ ਆ। ਫਿਰ ਅੱਧਕ ਆ ਗਿਆ ਜੀ, ਸਿਹਾਰੀ ਆ ਗਈ, ਦੋ ਜਿਹੜੇ ਕੰਨੇ ਆ ਉਹ ਆ ਗਏ, ਠੀਕ ਹੈ। 4 ਤੋਂ 5 ਜਿਹੜੇ ਆਪਾਂ ਇਹਦੇ ਵਿੱਚ ਜਿਹੜੇ ਕਹ ਲਓ ਲਗਾਖਰ ਵਰਤੇ ਹੋਏ ਆ। ਸੋ ਇਸ ਤਰ੍ਹਾਂ ਵਰਨਾਂ ਤੇ ਲਗਾਖਰਾਂ ਤੇ ਲਗਾਂ ਦੇ ਮੇਲ ਦੇ ਨਾਲ ਕੀ ਹੈ ਜਿਹੜੇ ਅਸੀਂ ਸ਼ਬਦ ਬਣਾਉਣੇ ਆ, ਸ਼ਬਦਾਂ ਦੀ ਰਚਨਾ ਕੀਤੀ ਜਾਂਦੀ ਹੈ। ਸੋ ਇਹ ਹੈ ਜੀ ਆਪਣਾ ਸ਼ਬਦ ਰਚਨਾ। ਅੱਗੇ ਦੇਖਦੇ ਹਾਂ। ਨੈਕਸਟ ਹੈ ਜੀ ਆਪਣੇ ਕੋਲੇ ਕਿ ਜਿਹੜੀ ਸ਼ਬਦ ਰਚਨਾ ਹੈ, ਵਿਆਕਰਣ ਵਿਚਲੇ ਵੱਖ-ਵੱਖ ਨਿਯਮਾਂ ਦੇ ਅਨੁਸਾਰ ਸ਼ਬਦ ਰਚਨਾ ਕਰਨ ਨੂੰ ਸ਼ਬਦ ਰਚਨਾ ਆਖਦੇ ਹੈ। ਡੈਫੀਨੇਸ਼ਨ ਹੈ ਜੀ ਸ਼ਬਦ ਰਚਨਾ ਦੀ ਇਹ ਕਿ ਵਿਆਕਰਣ ਵਿਚਲੇ ਵੱਖ-ਵੱਖ ਨਿਯਮਾਂ ਅਨੁਸਾਰ ਸ਼ਬਦਾਂ ਦੀ ਰਚਨਾ ਕਰਨ ਨੂੰ ਸ਼ਬਦ ਰਚਨਾ ਆਖਦੇ ਹਨ। ਤੇ ਬਣਤਰ ਦੇ ਆਧਾਰ ਤੇ ਸ਼ਬਦ ਰਚਨਾ ਕਿੰਨੇ ਤਰ੍ਹਾਂ ਦੀ ਹੁੰਦੀ ਹੈ? ਹੁਣ ਇਹ ਬਣਤਰ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਜਾਂ ਅਰਥ ਦੇ ਆਧਾਰ ਤੇ, ਇਸ ਤਰ੍ਹਾਂ ਜਿਹੜੀਆਂ ਹੁੰਦੀਆਂ ਨੇ ਸ਼ਬਦਾਂ ਦੀ ਰਚਨਾ ਹੁੰਦੀ ਹੈ। ਸੋ ਬਣਤਰ ਦੇ ਆਧਾਰ ਤੇ ਆਪਾਂ ਦੇਖਦੇ ਹਾਂ ਵੀ ਸ਼ਬਦ ਹੈ ਜਿਹੜੇ ਉਹ ਕਿੰਨੀ ਤਰ੍ਹਾਂ ਦੇ ਹੁੰਦੇ ਆ। ਤਾਂ ਬਣਤਰ ਦੇ ਆਧਾਰ ਤੇ ਸ਼ਬਦ ਸਾਡੇ ਕੋਲੇ ਦੋ ਤਰ੍ਹਾਂ ਦੇ ਆ। ਇੱਕ ਹੁੰਦਾ ਜੀ ਮੂਲ ਸ਼ਬਦ ਤੇ ਦੂਸਰਾ ਹੁੰਦਾ ਉਤਪੰਨ ਸ਼ਬਦ। ਸੋ ਮੂਲ ਸ਼ਬਦ ਨੂੰ ਵਿਆਕਰਣ ਦੇ ਵਿੱਚ ਧਾਤੂ ਸ਼ਬਦ ਵੀ ਜਾਂ ਇਹਨੂੰ ਰੂੜ ਸ਼ਬਦ ਵੀ ਕਹਿ ਦਿੰਦੇ ਆ। ਮੂਲ ਸ਼ਬਦ ਨੂੰ ਧਾਤੂ ਸ਼ਬਦ ਜਾਂ ਰੂੜ ਸ਼ਬਦ ਵੀ ਕਿਹਾ ਜਾਂਦਾ ਹੈ। ਸੋ ਹੁਣ ਮੂਲ ਸ਼ਬਦ ਕਿਹੜਾ ਹੁੰਦਾ ਹੈ ਕਿ ਵਿਆਕਰਣ ਅਨੁਸਾਰ ਸ਼ਬਦਾਂ ਦੇ ਮੁੱਢਲੇ ਰੂਪ ਨੂੰ ਹੀ ਮੂਲ ਜਾਂ ਧਾਤੂ ਸ਼ਬਦ ਕਿਹਾ ਜਾਂਦਾ ਹੈ। ਅਜਿਹੇ ਸ਼ਬਦ ਕਿਸੇ ਹੋਰ ਸ਼ਬਦ ਦੀ ਸਹਾਇਤਾ ਤੋਂ ਨਹੀਂ ਬਣੇ ਹੁੰਦੇ। ਇਹਨਾਂ ਸ਼ਬਦਾਂ ਨੂੰ ਤੋੜਿਆ ਵੀ ਨਹੀਂ ਜਾ ਸਕਦਾ, ਜਿਵੇਂ ਘੋੜਾ, ਮੁੰਡਾ, ਕੁੜੀ, ਹਨਾ, ਤੇ ਪਾਣੀ, ਦੁੱਧ, ਤੇਲ, ਸੱਚ, ਲੋਕ, ਕੁੱਤਾ, ਕਬੂਤਰ। ਇਹ ਜਿਹੜੇ ਕੀ ਹੈ ਮੂਲ ਸ਼ਬਦ ਹੈ ਸਾਡੇ ਕੋਲੇ। ਇਹਨਾਂ ਸ਼ਬਦਾਂ ਨੂੰ ਅਸੀਂ ਇਸ ਤੋਂ ਹੋਰ ਜਿਹੜੇ ਛੋਟੇ ਸ਼ਬਦ ਆ ਉਹਨਾਂ ਦੇ ਵਿੱਚ ਨਹੀਂ ਤੋੜ ਸਕਦੇ, ਕਿਉਂਕਿ ਸਾਡੇ ਕੋਲੇ ਮੂਲ ਸ਼ਬਦ ਹੈ। ਹੁਣ ਜੇ ਅਸੀਂ ਮੁੰਡਾ ਸ਼ਬਦ ਨੂੰ ਮੰਮੇ ਔਂਕੜ ਉੱਤੇ ਟਿੱਪੀ ਅਲੱਗ ਕਰ ਦਿਆਂਗੇ ਤੇ ਡੱਡਾ ਅਲੱਗ ਕਰ ਦਿਆਂਗੇ ਤਾਂ ਉਹਦਾ ਕੁਛ ਨਹੀਂ ਬਣਨਾ, ਉਹਦਾ ਜਿਹੜਾ ਮੀਨਿੰਗ ਹੀ ਸਮਝ ਨਹੀਂ ਆਉਣਾ। ਸੋ ਮੁੰਡੇ ਤੋਂ ਛੋਟਾ ਸ਼ਬਦ ਹੋਰ ਕੋਈ ਵੀ ਨਹੀਂ ਹੋ ਸਕਦਾ, ਪਰ ਅਸੀਂ ਇਹਨੂੰ ਅੱਗੇ ਵਧਾ ਸਕਦੇ ਹਾਂ।
ਪਰਮਜੀਤ ਜੀ, ਸਤਿ ਸ਼੍ਰੀ ਅਕਾਲ। ਤਾਂ ਹੁਣ ਇਹਦੇ ਵਿੱਚ ਕੀ ਹੈ ਵੀ ਆਪਾਂ ਜਿਵੇਂ ਮੁੰਡਾ ਸ਼ਬਦ ਹੈ, ਇਹਦਾ ਮੁੰਡੇ ਬਣਾਤਾ, ਮੁੰਡਿਆਂ ਬਣਾਤਾ, ਮੁੰਡਿਓ ਬਣਾਤਾ, ਜਿਹੜਾ ਸ਼ਬਦ ਆ ਉਹ ਵੱਧ ਸਕਦਾ। ਸੋ ਇਦੋਂ ਛੋਟਾ ਨਹੀਂ ਆਪਾਂ ਕਰ ਸਕਦੇ, ਠੀਕ ਹੈ। ਜਿੱਦਾਂ ਕੁੜੀ ਹੈ, ਕੁੜੀਏ, ਕੁੜੀਓ, ਕੁੜੀਆਂ, ਕੁੜੀਏ, ਇੱਦਾਂ ਜਿਹੜੇ ਸ਼ਬਦ ਹੈ ਅਸੀਂ ਕੀ ਹੈ ਵਧਾ ਸਕਦੇ ਹਾਂ, ਪਰ ਕੁੜੀ ਤੇ ਮੁੰਡਾ, ਪਾਣੀ, ਦੁੱਧ, ਤੇਲ, ਜਿਹੜੇ ਸਾਡੇ ਕੋਲੇ ਮੂਲ ਸ਼ਬਦ ਹੈ, ਇਸ ਤੋਂ ਛੋਟੇ ਸ਼ਬਦ ਅਸੀਂ ਹੋਰ ਨਹੀਂ ਕਰ ਸਕਦੇ। ਉਹ ਸਾਡੇ ਕੋਲੇ ਹੁੰਦੇ ਨੇ ਜੀ ਮੂਲ ਸ਼ਬਦ। ਨੈਕਸਟ ਜਿਹੜਾ ਸ਼ਬਦ ਹੈ ਬਣਤਰ ਦੇ ਆਧਾਰ ਤੇ ਹੈ। ਨੈਕਸਟ ਆਪਣੇ ਕੋਲੇ ਆਉਂਦਾ ਹੈ ਰਚਿਤ ਸ਼ਬਦ। ਰਚਿਤ ਸ਼ਬਦ ਕਿਹੜੇ ਹੁੰਦੇ ਆ? ਵਿਆਕਰਣ ਦੇ ਅਨੁਸਾਰ ਜਿਹੜੇ ਮੂਲ ਜਾਂ ਧਾਤੂ ਸ਼ਬਦਾਂ ਤੋਂ ਕਈ ਤਰ੍ਹਾਂ ਦੇ ਨਾਲ ਰਚੇ ਜਾਣ ਵਾਲੇ ਸ਼ਬਦਾਂ ਨੂੰ ਰਚਿਤ ਸ਼ਬਦ ਆਖਦੇ ਆ, ਜਿਵੇਂ ਘਰੋਂ, ਮੁੰਡਿਆਂ, ਮੁੰਡਿਓ, ਲੋਕਾਂ, ਲੋਕੋ, ਘਰ ਵਾਲੀ, ਦੁਨੀਆਦਾਰੀ ਆਦਿ। ਸੋ ਇਸ ਤਰ੍ਹਾਂ ਆ। ਹਾਂਜੀ, ਤਾਂ ਇਹਦੇ ਵਿੱਚ ਹੈ ਜਿਹੜੇ ਰਚਿਤ ਸ਼ਬਦ ਹੈ, ਜਿਹੜੇ ਕੀ ਮੂਲ ਸ਼ਬਦਾਂ ਦੀ ਸਹਾਇਤਾ ਦੇ ਨਾਲ ਹੀ ਜਿਹੜੇ ਨਵੇਂ ਸ਼ਬਦ ਬਣਦੇ ਆ। ਮੂਲ ਸ਼ਬਦਾਂ ਨੂੰ ਅਸੀਂ ਜੋੜ ਕੇ ਅੱਗੇ ਪਿੱਛੇ ਜਾਂ ਵਿਚਾਲੇ ਲਗਾ ਕੇ ਜਿਹੜੇ ਨਵੇਂ ਸ਼ਬਦ ਬਣਾਉਣੇ ਆ, ਉਹਨਾਂ ਨੂੰ ਆਪਾਂ ਕੀ ਕਹਿੰਦੇ ਆ ਜੀ? ਰਚਿਤ ਸ਼ਬਦ। ਹੁਣ ਦੇਖੋ ਜੀ, ਜਿਹੜੇ ਬਣਤਰ ਦੇ ਆਧਾਰ ਤੇ ਆਪਾਂ ਦੇਖੇ ਆ ਵੀ ਜਿਹੜੇ ਸ਼ਬਦ ਹੈ ਉਹ ਕੀ ਆ, ਦੋ ਤਰ੍ਹਾਂ ਦੇ ਹੁੰਦੇ ਆ, ਮੂਲ ਸ਼ਬਦ ਤੇ ਰਚਿਤ ਸ਼ਬਦ। ਹੁਣ ਜਿਹੜੇ ਰਚਿਤ ਸ਼ਬਦ ਹੈ ਉਹ ਅੱਗੋਂ ਦੋ ਤਰ੍ਹਾਂ ਦੇ ਹੁੰਦੇ ਨੇ, ਕਿਹੜੇ ਕਿਹੜੇ? ਉਤਪੰਨ ਸ਼ਬਦ ਤੇ ਸਮਾਸੀ ਸ਼ਬਦ। ਇੱਕ ਤਾਂ ਹੁੰਦੇ ਉਤਪੰਨ ਸ਼ਬਦ, ਰਚਿਤ ਜਿਹੜੇ ਸ਼ਬਦਾਂ ਦੀ ਰਚਨਾ ਹੈ ਉਹ ਆਪਾਂ ਦੋ ਤਰੀਕਿਆਂ ਦੇ ਨਾਲ ਕਰਦੇ ਹਾਂ, ਇੱਕ ਉਤਪੰਨ ਸ਼ਬਦ ਤੇ ਇੱਕ ਸਮਾਸੀ ਸ਼ਬਦ। ਹੁਣ ਉਤਪੰਨ ਸ਼ਬਦ ਆਪਾਂ ਦੇਖਦੇ ਹਾਂ। ਹੁਣ ਉਤਪੰਨ ਸ਼ਬਦ ਦੇ ਵਿੱਚ ਕੀ ਹੈ ਵੀ ਜਿਹੜੇ ਸ਼ਬਦ ਮੂਲ ਸ਼ਬਦਾਂ ਨਾਲ ਵਧੇਤਰ, ਵਧੇਤਰ ਦੇ ਵਿੱਚ ਕੀ ਆਉਂਦਾ? ਅਗੇਤਰ, ਮਧੇਤਰ ਤੇ ਪਿਛੇਤਰ ਲਗਾ ਕੇ ਬਣਾਏ ਜਾਂਦੇ ਹਨ, ਉਹਨਾਂ ਨੂੰ ਉਤਪੰਨ ਸ਼ਬਦ ਆਖਦੇ ਆ। ਫੋਰ ਐਗਜ਼ਾਮਪਲ ਆਪਣੇ ਕੋਲੇ ਲਿਖਿਆ ਹੋਇਆ ਅਕਲ। ਅਕਲ ਕੀ ਹੈ? ਸਾਡੇ ਕੋਲੇ ਮੂਲ ਸ਼ਬਦ ਹੈ, ਇਹਦੇ ਅੱਗੇ ਅਸੀਂ ਬੇ ਅਗੇਤਰ ਲਗਾਤਾ ਤੇ ਸਾਡੇ ਕੋਲੇ ਨਵਾਂ ਸ਼ਬਦ ਬਣ ਗਿਆ ਬੇਅਕਲ, ਉਤਪੰਨ ਸ਼ਬਦ ਬਣ ਗਿਆ ਸਾਡੇ ਕੋਲੇ। ਕਹਿ ਲਓ ਮੂਲ ਸ਼ਬਦਾਂ ਦੇ ਅੱਗੇ ਸ਼ਬਦਾਂਸ਼ ਲਗਾ ਕੇ ਜਿਹੜੇ ਹੈ ਉਹਨਾਂ ਨੂੰ ਅਸੀਂ ਨਵੇਂ ਸ਼ਬਦਾਂ ਦੇ ਵਿੱਚ ਤਬਦੀਲ ਕਰ ਲੈਂਦੇ ਹਾਂ। ਹੁਣ ਜਿਹੜਾ ਬੇ ਆ ਉਹ ਪੂਰਾ ਸ਼ਬਦ ਨਹੀਂ ਹੈ, ਹਨਾ। ਬੇ ਦਾ ਜਿਹੜਾ ਭਾਵ ਹੈ ਉਹ ਹੁੰਦਾ ਬਿਨਾਂ, ਬਿਨਾਂ ਕਿਸੇ ਚੀਜ਼ ਦੇ। ਬੇਅਕਲ ਭਾਵ ਅਕਲ ਤੋਂ ਬਿਨਾਂ, ਜਿਹਨੂੰ ਅਕਲ ਘੱਟ ਹੋਵੇ, ਹਨਾ, ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਬੇਅਕਲ। ਸੋ ਇਹਦੇ ਵਿੱਚ ਅਕਲ ਆਪਣੇ ਕੋਲੇ ਮੂਲ ਸ਼ਬਦ ਹੈ, ਉਹਦੇ ਅੱਗੇ ਬੇ ਸ਼ਬਦਾਂਸ਼ ਲਗਾ ਕੇ ਅਸੀਂ ਕੀ ਹੈ ਬੇਅਕਲ ਸ਼ਬਦ ਬਣਾ ਲਿਆ, ਉਤਪੰਨ ਸ਼ਬਦ ਸਾਡੇ ਕੋਲੇ ਇਹ ਆ ਗਿਆ। ਇਸੇ ਤਰ੍ਹਾਂ ਹੋਰ ਵੀ ਕਈ ਸ਼ਬਦ ਹੁੰਦੇ ਆ, ਹਨਾ, ਜਿਵੇਂ ਅਣ ਤੇ ਪੜ੍ਹ। ਹੁਣ ਪੜ੍ਹ ਸਾਡੇ ਕੋਲੇ ਮੂਲ ਸ਼ਬਦ ਹੈ, ਅਣ ਅਸੀਂ ਕੀ ਹੈ ਅਗੇਤਰ ਲਗਾ ਲਿਆ ਉਹਦੇ ਅੱਗੇ, ਤਾਂ ਉਹ ਆਪਣੇ ਕੋਲੇ ਬਣ ਗਿਆ ਅਨਪੜ੍ਹ, ਉਤਪੰਨ ਸ਼ਬਦ ਦੇ ਵਿੱਚ ਆ ਗਿਆ। ਠੀਕ ਹੈ ਜੀ। ਤਾਂ ਨੈਕਸਟ ਆਪਾਂ ਦੇਖਦੇ ਹਾਂ ਸਮਾਸੀ ਸ਼ਬਦ।
ਹੁਣ ਦੇਖੋ, ਸਮਾਸੀ ਸ਼ਬਦ ਕਿਹੜੇ ਹੁੰਦੇ ਆ? ਜਦੋਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਸੁਮੇਲ ਨਾਲ ਕੋਈ ਨਵਾਂ ਸ਼ਬਦ ਬਣਾਇਆ ਜਾਂਦਾ ਹੈ ਤਾਂ ਅਜਿਹੇ ਸ਼ਬਦਾਂ ਨੂੰ ਸਮਾਸੀ ਸ਼ਬਦ ਕਿਹਾ ਜਾਂਦਾ। ਜਿਵੇਂ ਭੇਡ ਚਾਲ, ਦਿਨ ਰਾਤ, ਸੁੱਖ ਦੁੱਖ, ਸਰਬਸੰਮਤੀ, ਠੀਕ ਹੈ, ਕੱਟਾ ਕੱਟੀ, ਇਸ ਤਰ੍ਹਾਂ ਜਿਹੜਾ ਥੋੜ੍ਹੀ ਜਿਹੀ ਮਿਸਪ੍ਰਿੰਟਿੰਗ ਹੋ ਗਈ ਜੀ ਇੱਥੇ। ਤਾਂ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਹੈ ਉਹ ਉਹਨਾਂ ਨੂੰ ਕੀ ਅਸੀਂ ਸਮਾਸੀ ਸ਼ਬਦ ਕਹਿੰਦੇ ਆ। ਦੋ ਜਦੋਂ ਆਪੋਜ਼ਿਟ ਵਰਡਸ ਨੂੰ ਅਸੀਂ ਇਕੱਠਾ ਲਿਖਣਾ ਹੋਵੇ ਤਾਂ ਉਹਦੇ ਵਿੱਚ ਕੀ ਅਸੀਂ ਯੋਜਕ ਨੂੰ ਹਟਾ ਕੇ ਜਿਹੜਾ ਸਮਾਸੀ ਸ਼ਬਦ ਲਗਾ ਦਿੰਨੇ ਆ। ਉਹ ਕਿੱਦਾਂ ਲੱਗਦਾ, ਆਪਾਂ ਦੇਖਦੇ ਹਾਂ। ਜਿਵੇਂ ਸਾਡੇ ਕੋਲੇ ਸ਼ਬਦ ਹਨ ਜੀ ਉੱਤਰ ਅਤੇ ਦੱਖਣ, ਆਸ਼ਾ ਨਿਰਾਸ਼ਾ, ਜਨਮ ਅਤੇ ਮਰਨ, ਠੀਕ ਹੈ। ਇਸ ਤਰ੍ਹਾਂ ਅਸੀਂ ਯੋਜਕ ਲਗਾ ਕੇ ਜਿਹੜੇ ਆਪੋਜ਼ਿਟ ਸ਼ਬਦ ਉਹ ਲਿਖੇ ਹੋਏ ਆ। ਪਰ ਜਦੋਂ ਜਦੋਂ ਅਸੀਂ ਇਹਨਾਂ ਦੇ ਵਿੱਚ ਹਾਈਫਨ ਪਾ ਦਿੰਨੇ ਆ, ਉੱਤਰ ਦੱਖਣ, ਆਸ਼ਾ ਨਿਰਾਸ਼ਾ, ਜਨਮ ਮਰਨ, ਜਦੋਂ ਅਸੀਂ ਇਹਨਾਂ ਨੂੰ ਇੱਕੋ ਸੈਂਟੈਂਸ ਦੇ ਵਿੱਚ ਯੂਜ਼ ਕਰਦੇ ਹਾਂ ਤਾਂ ਉੱਥੇ ਇਹ ਸਮਾਸੀ ਸ਼ਬਦ ਬਣ ਜਾਂਦੇ ਆ। ਭਾਵ ਇਹਨਾਂ ਦੇ ਵਿੱਚ ਅਤੇ ਯੋਜਕ ਹਟ ਕੇ ਕੀ ਹੈ, ਇੱਕ ਸਮਾਸ ਲੱਗ ਜਾਂਦਾ, ਭਾਵ ਕੀ ਆਪੋਜ਼ਿਟ ਜਿਹੜੇ ਦੱਸਦੇ ਆ, ਉੱਤਰ ਦੱਖਣ ਦੋ ਚੀਜ਼ਾਂ ਦੀ ਜਿਹੜੇ ਗੱਲ ਕਰਦੇ, ਆਸ਼ਾ ਨਿਰਾਸ਼ਾ, ਜਨਮ ਮਰਨ, ਤਾਂ ਉੱਥੇ ਕੀ ਹੈ, ਇਹ ਸਮਾਸੀ ਸ਼ਬਦ ਦਾ ਰੂਪ ਧਾਰਨ ਕਰ ਲੈਂਦੇ ਤੇ ਇਹਨਾਂ ਦੇ ਵਿੱਚ ਸਮਾਸ ਲੱਗ ਜਾਂਦਾ ਹੈ, ਤਾਂ ਇਹ ਉਤਪੰਨ ਸ਼ਬਦ ਦੀ ਕੈਟਾਗਰੀ ਦੇ ਸ਼ਬਦ ਬਣ ਜਾਂਦੇ ਆ ਜੀ। ਨੈਕਸਟ ਆਪਣੇ ਕੋਲੇ ਆਉਂਦਾ ਵਧੇਤਰ, ਜਿਹੜਾ ਆਪਾਂ ਕਿਹਾ ਸੀਗਾ ਵੀ ਜਿਹੜੇ ਉਤਪੰਨ ਸ਼ਬਦ ਹੈ ਉਹ ਜਿਵੇਂ ਵਧੇਤਰ, ਅਗੇਤਰ, ਪਿਛੇਤਰ, ਮਧੇਤਰ ਲਗਾ ਕੇ ਜਿਹੜੇ ਸ਼ਬਦ ਬਣਾਉਣੇ ਆ, ਉਹ ਵਧੇਤਰ ਕੀ ਹੁੰਦਾ? ਜਦੋਂ ਮੂਲ ਸ਼ਬਦਾਂ ਦੇ ਅੱਗੇ, ਵਿਚਕਾਰ ਜਾਂ ਪਿੱਛੇ ਕੋਈ ਭਾਸ਼ਾ ਤੱਤ ਲਗਾ ਕੇ, ਇੱਥੇ ਭਾਸ਼ਾ ਤੱਤ ਲਿਖਿਆ, ਮੈਂ ਤੁਹਾਨੂੰ ਬੋਲਿਆ ਸੀ ਸ਼ਬਦਾਂਸ਼, ਚਾਹੇ ਸ਼ਬਦਾਂਸ਼ ਹੋਵੇ ਚਾਹੇ ਭਾਸ਼ਾ ਤੱਤ ਹੋਵੇ, both are same things only. ਤੇ ਨਾਵ ਸ਼ਬਦ ਬਣਾਇਆ ਜਾਵੇ ਤਾਂ ਉਸ ਨੂੰ ਵਧੇਤਰ ਆਖਦੇ ਹਨ, ਠੀਕ ਹੈ ਜੀ। ਵਧੇਤਰ ਦਾ ਭਾਵ ਹੈ ਵੀ ਮੂਲ ਸ਼ਬਦ ਦੇ ਚਾਹੇ ਅੱਗੇ ਲਾ ਲਓ, ਚਾਹੇ ਵਿਚਕਾਰ ਲਾ ਲਓ, ਚਾਹੇ ਪਿੱਛੇ ਲਾ ਲਓ, ਉਹਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਵਧੇਤਰ ਕਹਿ ਦਿੰਦੇ ਹਾਂ, ਵੀ ਸ਼ਬਦ ਦਾ ਜਿਹੜਾ ਰੂਪ ਹੈ ਉਹ ਵੱਧ ਜਾਂਦਾ ਹੈ। ਸੋ ਵਧੇਤਰ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਤਾਂ ਵਧੇਤਰ ਇੱਥੇ ਆਪਣੇ ਕੋਲੇ ਤਿੰਨ ਤਰ੍ਹਾਂ ਦੇ ਹੁੰਦੇ ਆ, ਇੱਕ ਹੁੰਦਾ ਅਗੇਤਰ, ਇੱਕ ਮਧੇਤਰ ਤੇ ਇੱਕ ਪਿਛੇਤਰ। ਜਿਹੜਾ ਮਧੇਤਰ ਹੈ ਉਹਦੇ ਵਿੱਚ ਤਾਂ ਮੂਲ ਸ਼ਬਦ ਹੀ ਵਰਤਿਆ ਜਾਂਦਾ ਹੈ। ਮੂਲ ਸ਼ਬਦ ਦੇ ਅੱਗੇ ਤੇ ਪਿੱਛੇ ਜਿਹੜਾ ਸ਼ਬਦ ਲੱਗ ਜਾਂਦਾ ਤਾਂ ਉਹ ਅਗੇਤਰ ਪਿਛੇਤਰ ਬਣ ਜਾਂਦਾ ਤੇ ਉਹਨੂੰ ਸਾਰੇ ਸ਼ਬਦ ਨੂੰ ਮਧੇਤਰ ਵੀ ਬੋਲ ਦਿੱਤਾ ਜਾਂਦਾ ਜੀ। ਸੋ ਵਧੇਤਰ ਸਾਡੇ ਕੋਲੇ ਤਿੰਨ ਤਰ੍ਹਾਂ ਦੇ ਹੁੰਦੇ ਆ, ਅਗੇਤਰ, ਮਧੇਤਰ ਤੇ ਪਿਛੇਤਰ। ਹੁਣ ਆਪਾਂ ਦੇਖਦੇ ਹਾਂ ਵੀ ਅਗੇਤਰ ਕਿਸ ਤਰ੍ਹਾਂ ਲੱਗਦਾ ਹੈ। ਤਾਂ ਅਗੇਤਰ ਕੀ ਹੁੰਦਾ ਹੈ ਵੀ ਜਦੋਂ ਮੂਲ ਸ਼ਬਦਾਂ ਦੇ ਅੱਗੇ ਕਿਸੇ ਭਾਸ਼ਾ ਤੱਤ ਦੀ ਵਰਤੋਂ ਨਾਲ ਨਵਾਂ ਸ਼ਬਦ ਬਣਾਇਆ ਜਾਂਦਾ ਹੈ ਤਾਂ ਉਸ ਨੂੰ ਅਸੀਂ ਮਧੇਤਰ ਆਖ ਦਿੰਦੇ ਹਾਂ, ਵਧੇਤਰ ਆਖ ਦਿੰਦੇ ਹਾਂ, ਸੌਰੀ, ਵਧੇਤਰ ਨੂੰ ਹੀ ਅਗੇਤਰ ਆਖਿਆ ਜਾਂਦਾ ਹੈ। ਜਿਵੇਂ ਰੋਗ ਸ਼ਬਦ ਅੱਗੇ ਨੀ ਨੰਨੇ ਸਿਹਾਰੀ ਦੀ ਵਰਤੋਂ ਕਰ ਲਈ ਤਾਂ ਉਹ ਕੀ ਬਣ ਗਿਆ? ਵਧੇਤਰ ਨਾਲ ਆ ਕੇ ਸਾਡੇ ਕੋਲੇ ਉਹ ਬਣ ਗਿਆ ਜੀ। ਤਾਂ ਉਹ ਇੱਕ ਮਿੰਟ ਜੀ, ਸੋ ਰੋਗ ਆਉਣਾ ਸੀ ਜੀ, ਉੱਥੇ ਰੰਗ ਲਿਖਿਆ ਗਿਆ। ਸੋ ਰੋਗ ਸਾਡੇ ਕੋਲੇ ਸ਼ਬਦ ਮੂਲ ਸ਼ਬਦ ਹੈ, ਉਹਦੇ ਅੱਗੇ ਅਸੀਂ ਨੀ ਲਗਾ ਲਿਆ ਤਾਂ ਉਹ ਕੀ ਬਣ ਗਿਆ? ਨਿਰੋਗ। ਨਿਰੰਗ ਨਹੀਂ ਜੀ, ਇੱਥੇ ਨਿਰੋਗ ਆਉਣਾ ਸੀਗਾ, ਉਹ ਬਾਈ ਮਿਸਟੇਕ ਹੋ। ਤਰ੍ਹਾਂ ਜਿਹੜਾ ਨੀ ਹੈ ਉਹ ਵਧੇਤਰ ਨੂੰ ਅਗੇਤਰ ਕਿਹਾ ਜਾਂਦਾ ਹੈ, ਵੀ ਚਾਹੇ ਅਗੇਤਰ ਲਾ ਲਓ ਚਾਹੇ ਪਛੇਤਰ ਲਾ ਲਓ, ਵਧੇਤਰ ਜਾਂ ਮਧੇਤਰ ਦੀ ਕੈਟਾਗਰੀ ਦੇ ਵਿੱਚ ਹੀ ਆਉਂਦਾ ਹੈ। ਸੋ ਅਗੇਤਰ ਦਾ ਭਾਵ ਹੈ ਮੂਲ ਸ਼ਬਦ ਦੇ ਅੱਗੇ ਲੱਗਿਆ ਸ਼ਬਦਾਂਸ਼, ਉਸ ਨੂੰ ਅਸੀਂ ਕਹਿ ਦਿੰਦੇ ਹਾਂ ਨਿਰੰਗ, ਉਹਨੂੰ ਕਹਿ ਲਓ ਅਗੇਤਰ ਕਹਿ ਦਿੰਦੇ ਹਾਂ। ਜਿਹੜਾ ਮੂਲ ਸ਼ਬਦ ਦੇ ਅੱਗੇ ਸ਼ਬਦ ਲੱਗ ਕੇ ਬਣਦਾ ਉਹ ਅਗੇਤਰ ਹੋ ਜਾਂਦਾ ਹੈ। ਹੁਣ ਅਗੇਤਰ ਸ਼ਬਦ ਦੀਆਂ ਆਪਣੇ ਕੋਲੇ ਕੁਝ ਐਗਜ਼ਾਮਪਲਸ ਹਨ ਵੀ ਕਿਹੜੇ ਕਿਹੜੇ ਸ਼ਬਦ ਬਣਦੇ ਆ। ਜਿਵੇਂ ਉਪਭਾਸ਼ਾ, ਉਪ ਹੈ, ਉਪ ਜਿਹੜਾ ਅਗੇਤਰ ਹੈ, ਉਪਬੋਲੀ, ਉਪਨਾਮ, ਉਪਮੰਤਰੀ। ਇਸੇ ਤਰ੍ਹਾਂ ਅੰਤਰ, ਅੰਤਰ ਧਿਆਨ, ਅੰਤਰਮੁਖੀ, ਅੰਤਰਜਾਮੀ। ਅ ਲਗਾ ਲਿਆ ਇਕੱਲਾ, ਅਸਫਲ, ਅਹਿੰਸਾ, ਅਕਹਿ, ਅਸੰਤੁਸ਼ਟ, ਅਟਲ। ਇਸੇ ਤਰ੍ਹਾਂ ਜਿੱਦਾਂ ਅਨੁਸਾਰ ਹੈ, ਅਨੁਸਾਰ ਨਹੀਂ ਸੀ ਜੀ ਆਉਣਾ ਇੱਥੇ, ਇਕੱਲਾ ਅਣੂ ਆਉਣਾ ਸੀਗਾ। ਅਨੁਸਾਰ, ਅਨਸਰ ਤੇ ਅਨਪੜ੍ਹ। ਜਿਹੜਾ ਅਨੁਸਾਰ ਹੈ ਇੱਧਰਲੇ ਪਾਸੇ ਸ਼ਿਫਟ ਹੋਣਾ ਸੀ, ਇਹ ਵੀ ਗਲਤ ਟਾਈਪ ਹੋ ਗਿਆ, ਅਣੂ ਇੱਥੇ ਆਉਣਾ ਸੀਗਾ, ਅਣ ਆੜਾ ਨੰਨਾ। ਤਾਂ ਅਨੁਸਾਰ, ਅਨਸਰ ਤੇ ਅਨਪੜ੍ਹ ਜਿਹੜੇ ਸ਼ਬਦ ਹੈ ਇਹ ਬਣਦੇ ਹੈ। ਸੋ ਅਗੇਤਰ ਲਗਾ ਕੇ ਜਿਹੜੇ ਸ਼ਬਦ ਬਣਦੇ ਆ ਉਹਨਾਂ ਨੂੰ ਅਸੀਂ ਅਗੇਤਰ ਕਹਿ ਦਿੰਦੇ ਆ। ਨੈਕਸਟ ਆਪਣਾ ਮਧੇਤਰ, ਕਿ ਮਧੇਤਰ ਕਿਸ ਨੂੰ ਕਿਹਾ ਜਾਂਦਾ ਹੈ? ਜਦੋਂ ਮੂਲ ਸ਼ਬਦਾਂ ਦੇ ਵਿਚਕਾਰ ਕਿਸੇ ਭਾਸ਼ਾ ਤੱਤ ਦੀ ਵਰਤੋਂ ਨਾਲ ਨਵਾਂ ਸ਼ਬਦ ਬਣਾਇਆ ਜਾਂਦਾ ਹੈ ਤਾਂ ਉਸ ਨੂੰ ਮਧੇਤਰ ਆਖਦੇ ਆ। ਜਿਵੇਂ ਮਰ ਸ਼ਬਦ ਵਿੱਚ ਮਧੇਤਰ ਕੰਨਾ ਦੀ ਵਰਤੋਂ ਨਾਲ ਨਵਾਂ ਸ਼ਬਦ ਮਾਰ ਬਣਦਾ ਹੈ ਤੇ ਪੰਜਾਬੀ ਭਾਸ਼ਾ ਵਿੱਚ ਮਧੇਤਰ ਦੀ ਵਰਤੋਂ ਬਹੁਤ ਘੱਟ ਹੁੰਦੀ ਹੈ। ਸੋ ਇਦਾਂ ਦੇ ਸ਼ਬਦ ਤਾਂ ਆਪਣੇ ਕੋਲੇ ਬਹੁਤ ਹੈ। ਤਾਂ ਉਹਦੇ ਵਿੱਚ ਕੀ ਹੈ, ਮਧੇਤਰ ਜਿਹੜਾ ਉਹ ਕਹਿੰਦੇ ਬਹੁਤ ਘੱਟ ਯੂਜ਼ ਹੁੰਦਾ ਹੈ। ਤਾਂ ਆਪਾਂ ਵੀ ਵੇਖਦੇ ਹਾਂ ਵੀ ਅਗੇਤਰ ਤੇ ਪਛੇਤਰ ਜ਼ਿਆਦਾ ਯੂਜ਼ ਹੁੰਦੇ ਆ, ਮਧੇਤਰ ਬਹੁਤ ਘੱਟ ਯੂਜ਼ ਹੁੰਦਾ ਹੈ। ਜਿਵੇਂ ਹੁਣ ਮਰ ਸ਼ਬਦ ਹੈ, ਇਹਦੇ ਵਿੱਚ ਕੰਨਾ ਲਗਾ ਕੇ ਅਸੀਂ ਮਾਰ ਸ਼ਬਦ ਬਣਾ ਲਿਆ। ਇਸ ਤਰ੍ਹਾਂ ਜਿਹੜਾ ਮਧੇਤਰ ਦੀ ਵਰਤੋਂ ਹੁੰਦੀ ਹੈ, ਪਰ ਇਹ ਸਾਡੀ ਪੰਜਾਬੀ ਦੇ ਵਿੱਚ ਘੱਟ ਹੁੰਦੀ ਹੈ। ਤਾਂ ਨੈਕਸਟ ਆਪਣਾ ਹੈ ਪਿਛੇਤਰ। ਜਦੋਂ ਮੂਲ ਸ਼ਬਦਾਂ ਦੇ ਪਿੱਛੇ ਕਿਸੇ ਭਾਸ਼ਾ ਤੱਤ ਨੂੰ ਲਗਾ ਕੇ ਨਵਾਂ ਸ਼ਬਦ ਬਣਾਇਆ ਜਾਂਦਾ ਹੈ ਤਾਂ ਉਸ ਵਧੇਤਰ ਨੂੰ ਕੀ ਅਸੀਂ ਪਿਛੇਤਰ ਆਖਦੇ ਹਾਂ। ਜਿਵੇਂ ਪਾਠ ਮੂਲ ਸ਼ਬਦ ਹੈ ਤੇ ਇਹਦੇ ਪਿੱਛੇ ਅਸੀਂ ਸ਼ਾਲਾ ਪਿਛੇਤਰ ਲਗਾ ਕੇ ਨਵਾਂ ਸ਼ਬਦ ਬਣਾ ਲਿਆ ਪਾਠਸ਼ਾਲਾ। ਸੋ ਇਹ ਸਾਡੇ ਕੋਲੇ ਕੀ ਹੈ, ਨਵਾਂ ਸ਼ਬਦ ਆ ਗਿਆ। ਸੋ ਪਾਠ ਆਪਣੇ ਕੋਲੇ ਮੂਲ ਸ਼ਬਦ ਹੈ, ਇਹਦੇ ਪਿੱਛੇ ਅਸੀਂ ਸ਼ਾਲਾ ਸ਼ਬਦ ਲਗਾ ਕੇ ਨਵਾਂ ਸ਼ਬਦ ਬਣਾ ਲਿਆ ਜੀ, ਪਾਠਸ਼ਾਲਾ। ਹੁਣ ਇਹਦੀਆਂ ਆਪਣੇ ਕੋਲੇ ਕੁਝ ਹੋਰ ਐਗਜ਼ਾਮਪਲਸ ਵੀ ਹਨ। ਜਿਵੇਂ ਆਪਣੇ ਕੋਲੇ ਊ ਹੈ ਜਿਹੜਾ ਉਹ ਦਿੱਤਾ ਹੋਇਆ, ਤਾਂ ਉਹਨੂੰ ਪਿਛੇਤਰ ਲਗਾ ਕੇ ਸ਼ਬਦ ਬਣਾਉਣੇ ਆ, ਤਾਂ ਊ ਡਰੂ, ਕਮਾਊ, ਸੰਗਾਊ ਬਣ ਗਿਆ, ਹਨਾ। ਐ ਆੜਾ ਈੜੀ ਬਿਹਾਰੀ, ਹਾਸਮਈ, ਝਟਕਈ, ਮਲਵਈ ਤੇ ਮੁਗਲਈ, ਇਦਾਂ ਆ ਗਿਆ। ਆਈ ਚੰਗਿਆਈ, ਪਕਿਆਈ, ਪੜ੍ਹਾਈ, ਬੁਰਿਆਈ। ਸੋ ਇਸ ਤਰ੍ਹਾਂ ਜਿਹੜੇ ਸ਼ਬਦ ਆ ਇਹ ਸਾਡੇ ਕੋਲੇ ਅਗੇਤਰ, ਪਿਛੇਤਰ ਤੇ ਮਧੇਤਰ ਬਣਦੇ ਹਨ ਜੀ। ਸੋ ਇਹ ਜਿਹੜੇ ਸ਼ਬਦ ਆ ਇੱਥੋਂ ਤੱਕ ਹੀ ਸੀ।
ਇੱਕ ਐਗਜ਼ਾਮਪਲ ਆਪਾਂ ਹੋਰ ਲੈ ਸਕਦੇ ਹਾਂ, ਜਿਵੇਂ ਆਪਣੇ ਕੋਲ ਇੱਕ ਸ਼ਬਦ ਹੈ ਪੜ੍ਹ, ਪੱਪਾ ਡਾੜਾ ਪੜ੍ਹ, ਠੀਕ ਹੈ ਜੀ। ਉਹਦੇ ਅੱਗੇ ਆਪਾਂ ਅਣ ਸ਼ਬਦ ਲਗਾਤਾ ਤਾਂ ਉਹ ਅਗੇਤਰ ਲੱਗ ਕੇ ਬਣ ਗਿਆ ਅਨਪੜ੍ਹ, ਤੇ ਪਿੱਛੇ ਅਸੀਂ ਨਾਲ ਹੀ ਤਾ ਸ਼ਬਦ ਲਗਾਤਾ ਅਨਪੜ੍ਹਤਾ। ਤਾਂ ਇਹਦੇ ਵਿੱਚ ਕੀ ਹੈ, ਇਹ ਵਧੇਤਰ ਜਾਂ ਮਧੇਤਰ ਦੀ ਕਹਿ ਲਓ ਇੱਕ ਕਿਸਮ ਬਣ ਜਾਂਦੀ ਹੈ ਵੀ ਅੱਗੇ ਵੀ ਇੱਕ ਸ਼ਬਦਾਂਸ਼ ਲੱਗਿਆ ਤੇ ਪਿੱਛੇ ਵੀ ਇੱਕ ਸ਼ਬਦਾਂਸ਼ ਲੱਗਿਆ, ਤਾਂ ਉਹ ਅਗੇਤਰ ਪਿਛੇਤਰ ਦੋਵਾਂ ਦੀ ਇਕੁਅਲ ਜਿਹੜੀ ਹੈ ਉਹ ਕੈਟਾਗਰੀ ਬਣ ਜਾਂਦੀ ਹੈ, ਵੀ ਜਿਹਦੇ ਵਿੱਚ ਅਗੇਤਰ ਪਿਛੇਤਰ ਦੋਵੇਂ ਹੀ ਇਕੱਠੇ ਲੱਗੇ ਹੋਣ। ਅਨਪੜ੍ਹਤਾ ਸ਼ਬਦ ਇਸ ਤਰ੍ਹਾਂ ਦਾ ਸ਼ਬਦ ਹੈ ਵੀ ਅਣ ਸਾਡੇ ਕੋਲੇ ਅਗੇਤਰ ਆ ਜਾਂਦਾ, ਤਾ ਪਿਛੇਤਰ ਆ ਜਾਂਦਾ ਤੇ ਪੜ੍ਹ ਮੂਲ ਸ਼ਬਦ ਹੈ, ਤਾਂ ਪੂਰਾ ਸ਼ਬਦ ਬਣ ਗਿਆ ਅਨਪੜ੍ਹਤਾ। ਸੋ ਇਹ ਸੀ ਜੀ ਆਪਣੀ ਅੱਜ ਦੀ ਕਲਾਸ, ਜਿਹਦੇ ਵਿੱਚ ਆਪਾਂ ਦੇਖਿਆ ਵੀ ਸ਼ਬਦ ਰੂਪਾਂਤਰਣ ਕਿਵੇਂ ਹੁੰਦਾ ਤੇ ਸ਼ਬਦ ਰਚਨਾ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ। ਨਿਮਰਤ ਜੀ, ਗੁੱਡ ਈਵਨਿੰਗ। ਸੋ ਇੱਥੋਂ ਤੱਕ ਜੇ ਕਲੀਅਰ ਹੈ ਤਾਂ ਜੇ ਕਿਸੇ ਦਾ ਕੋਈ ਡਾਊਟ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਅੱਜ ਦੀ ਕਲਾਸ ਹੁਣ ਇਹਨੂੰ ਇੱਥੇ ਵਿਸ਼ਰਾਮ ਦਿੰਦੇ ਹਾਂ ਤੇ ਫਿਰ ਮਿਲਦੇ ਹਾਂ ਜੀ 7:30 ਵਾਲੀ ਕਲਾਸ ਦੇ ਵਿੱਚ ਮਾਸਟਰ ਕੈਡਰ ਦੀ, ਤੇ ਆਪਾਂ ਜਿਹੜਾ ਹੈ ਅਗਲੇ ਅੱਜ ਪ੍ਰਸ਼ਨ ਉੱਤਰ ਹੱਲ ਕਰਨੇ ਹਨ। ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ ਸਾਰਿਆਂ ਦਾ। ਹਾਂਜੀ। ਹਾਂਜੀ, second part of Narinder Singh Kapoor ਕਰਾਂਗੇ ਜੀ। Thank you ਜੀ, thank you. ਤੇ ਇੱਕ ਹੋਰ ਗੱਲ ਜੀ, ਜੇ ਕਿਸੇ ਨੂੰ ਲੱਗਦਾ ਹੈ ਵੀ ਕੋਈ ਟੌਪਿਕ ਆਪਣਾ ਗ੍ਰਾਮਰ ਦਾ ਰਹਿ ਗਿਆ, ਮੈਨੂੰ ਅੱਜ ਲੱਗਦਾ ਕੰਪਲੀਟ ਹੋ ਗਿਆ, ਇੱਕ ਬਸ ਆਪਣਾ ਕਾਲ ਹੈ ਜਿਹੜਾ ਉਹ ਡੀਪਲੀ ਜਿਹੜਾ ਡਿਸਕਸ ਕਰਨ ਵਾਲਾ ਰਹਿ ਗਿਆ, ਵੀ ਉਹਦੀਆਂ ਹਰ ਤਰ੍ਹਾਂ ਦੀਆਂ ਕਿਸਮਾਂ ਜਿਹੜੀਆਂ ਨੇ ਉਹ ਆਪਾਂ ਇੱਕ ਇੱਕ ਵਾਰੀ ਇੱਕ ਇੱਕ ਐਗਜ਼ਾਮਪਲ ਲੈ ਕੇ ਹੱਲ ਕਰ ਲਈਏ। ਹਾਂਜੀ, ਲਾਸਟ 30 ਕੁਐਸਚਨ ਵਾਰਤਕ ਭਾਗ ਦੇ, ਬਿਲਕੁਲ ਜੀ। ਤਾਂ ਕਮੈਂਟ ਜ਼ਰੂਰ ਕਰਨਾ ਜੀ ਜੇ ਕੋਈ ਟੌਪਿਕ ਤੁਹਾਨੂੰ ਲੱਗਦਾ ਹੈ ਵੀ ਰਹਿ ਗਿਆ। ਮੇਰੇ ਵੱਲੋਂ ਇੱਕ ਟੌਪਿਕ ਰਹਿ ਗਿਆ ਆਪਣਾ ਕਾਲ, ਤੇ ਉਸ ਤੋਂ ਬਾਅਦ ਫਿਰ ਜਿਹੜੀ ਆਪਣੀ ਵਿਆਕਰਣ ਹੈ, ਜਿਹੜੀ ਮੇਨ ਇੰਪੋਰਟੈਂਟ ਵਿਆਕਰਣ ਹੈ ਜਿਹਦੇ ਵਿੱਚੋਂ ਆਪਾਂ ਨੂੰ ਪ੍ਰਸ਼ਨ ਬਣਦਾ, ਉਹ ਆਪਣੀ ਜਿਹੜੀ ਹੈ ਜੀ ਪੂਰੀ ਹੋ ਚੁੱਕੀ ਹੈ। ਤਾਂ ਫਿਰ ਅੱਗੇ ਆਪਾਂ ਪ੍ਰਸ਼ਨ ਉੱਤਰ ਜਾਂ ਜਿਹੜਾ ਭਾਸ਼ਾ ਵਾਲਾ ਜਿਹੜਾ ਹੈ ਜਾਂ ਸਾਹਿਤ ਦੇ ਜਿਹੜੇ ਰੂਪ ਹੈ ਉਸ ਤਰ੍ਹਾਂ ਦੀ ਕੋਈ ਕਲਾਸ ਹੈ ਇਸ ਟਾਈਮ ਸਟਾਰਟ ਕਰਿਆ ਕਰਾਂਗੇ। ਹਾਂਜੀ, ਕਿਰਦੰਤ ਫਿਰ ਆਪਾਂ ਕਾਲ ਦੇ ਨਾਲ ਡਿਸਕਸ ਕਰ ਲਾਂਗੇ ਜੀ, ਛੋਟਾ ਜਿਹਾ ਟੌਪਿਕ ਹੈ ਕਿਰਦੰਤ ਵੀ। ਬਿਲਕੁਲ ਜੀ, ਬਿਲਕੁਲ। ਤਾਂ ਠੀਕ ਹੈ ਜੀ, ਮਿਲਦੇ ਹਾਂ ਜੀ ਆਪਾਂ ਅਗਲੀ ਕਲਾਸ ਦੇ ਵਿੱਚ 7:30 ਵਜੇ, ਤੋਂ ਸਾਰੇ ਜਣਿਆਂ ਨੇ ਜ਼ਰੂਰ ਆਉਣਾ ਹੈ ਜੀ। ਸੋ ਉਦੋਂ ਤੱਕ ਲਈ ਧੰਨਵਾਦ, ਸ਼ੁਕਰੀਆ। ਜੇ ਕੋਈ ਨਵਾਂ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ 7:30 ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।